ਕਹਿੰਦਾ ਜੋ ਕੁਛ ਕਰਨਾ ਕਰ ਲਓ, ਮੈਂ MLA ਦੀ ਸਿਫਾਰਿਸ਼ ਤੇ ਬੰਦਾ ਰੱਖਣਾ, ਮੇਰੇ ਤੇ ਪ੍ਰੈਸ਼ਰ ਪੈ ਰਿਹਾ। ਕਹਿੰਦਾ ਮੈਂ ਉਹਦੇ ਕਹਿਣ ਤੋਂ ਬਗੈਰ ਨਹੀਂ ਰੱਖ ਸਕਦਾ।
ਪ੍ਰੈਸ਼ਰ ਕਿਹਦਾ ਪੈ ਰਿਹਾ? ਕਿਹਦਾ ਪ੍ਰੈਸ਼ਰ?
ਪ੍ਰੈਸ਼ਰ ਕਹਿੰਦਾ MLA ਦਾ ਪੈ ਰਿਹਾ ਮੇਰੇ ਤੇ, MLA ਦੀ ਸਿਫਾਰਿਸ਼ ਤੋਂ ਬਿਨਾਂ ਉਹ ਬੰਦਾ ਨਹੀਂ ਰੱਖਦਾ। ਕਹਿੰਦਾ MLA ਦੀ ਸਿਫਾਰਿਸ਼ ਲਵਾ ਦਿਓ। ਜਦੋਂ ਅਸੀਂ MLA ਕੋਲੇ ਜਾਂਦੇ ਹਾਂ, ਉਹ ਅੱਗੋਂ ਇਹ ਕਹਿ ਦਿੰਦਾ ਵੀ ਤੁਸੀਂ ਸਾਡੇ ਹਲਕੇ 'ਚ ਨਹੀਂ ਆਉਂਦੇ।
ਸਰ, ਮੈਂ ਨਾ 1 ਸਾਲ ਹੋ ਗਿਆ ਸੀ ਜੋਬ ਕਰਦੀ ਨੂੰ, ਮੰਗ ਕੀਤੀ।
ਕਿੱਥੇ ਜੌਬ ਕਰ ਰਹੇ ਤੁਸੀਂ?
ਮੈਂ ਵਾਟਰ ਸਪਲਾਈ ਸੈਨੀਟੇਸ਼ਨ। ਜਦੋਂ ਮੈਂ ID ਦੀ ਮੰਗ ਕੀਤੀ ਉਹਨਾਂ ਤੋਂ, ਉਹਨਾਂ ਨੇ ਫਿਰ ਮੈਨੂੰ ਉਹਦੇ ਮਹਿਕਮੇ ਚੋਂ ਕੱਢ ਕੱਢ ਦਿੱਤਾ। ਉਹਨਾਂ ਨੇ ਕਾਕੇ ਬਰਾੜ ਦੀ ਸਿਫਾਰਸ਼ 'ਤੇ ਬੰਦਾ ਨਿਸ਼ਾਨ ਸਿੰਘ ਜਗਮੋਹਨ ਸਿੰਘ ਦੀ ਥਾਂ 'ਤੇ ਉਹਨਾਂ ਨੇ ਬੰਦਾ ਰੱਖ ਲਿਆ। ਮੈਨੂੰ 3 ਮਹੀਨਿਆਂ ਦੀ ਤਨਖਾਹ ਮਿਲੀ ਹੈ, ਬਾਕੀ ਮੈਨੂੰ ਤਨਖਾਹ ਨਹੀਂ ਦਿੱਤੀ ਉਹਨਾਂ ਨੇ।
ਕਿੰਨਾ ਸਮਾਂ ਕੀਤਾ ਕੋਲ ਕੰਮ?
1.5 ਸਾਲ ਦੇ ਤਕਰੀਬਨ ਕੀਤਾ। ਅਸੀਂ ID ਦੀ ਉਡੀਕ ਦੇ ਕਾਰਨ ਹੀ ਅਸੀਂ ਇੱਥੋਂ ਤੱਕ ਕੰਮ ਕਰੀਏ ਵੀ ਚਲੋ ਕੋਈ ਨਹੀਂ, ਸਾਨੂੰ ਰੁਜ਼ਗਾਰ ਮਿਲਿਆ ਕੱਚਾ ਪਿੱਲਾ, ਕੋਈ ਨਹੀਂ ਸਾਡਾ ਨਾਂ ਚੜ੍ਹ ਜੂਗਾ, ਨਾਂ ਚੜ੍ਹ ਜੂਗਾ। ਪਰ ਉਹਨਾਂ ਨੇ ਸਾਡਾ ਨਾਂ ਨਹੀਂ ਚੜ੍ਹਾਇਆ, ਨਾ ਸਾਨੂੰ ਤਨਖਾਹ ਹੀ ਦਿੱਤੀ ਅਤੇ ਨਾ ਸਾਨੂੰ ID ਉਹਨਾਂ ਨੇ ਅਲਾਟ ਕੀਤੀ।
ਅਸੀਂ HOD ਨੂੰ ਮਿਲੇ ਜਦੋਂ ਜਾ ਕੇ, HOD ਨੇ ਇਹਨਾਂ ਨੂੰ ਐਕਸ ਸਾਹਿਬ ਨੂੰ ਲੈਟਰ ਕੱਢੀ ਵੀ ਰਮਨਦੀਪ ਕੁੜੀ ਜਿਹੜੀ ਕੰਮ ਕਰ ਰਹੀ ਹੈ ਤੁਹਾਡੇ ਕੋਲੇ, ਵੀ ਇਹ ਕਿਹਨੇ ਰੱਖੀ ਆ, ਵੀ ਉਹਦਾ ਨਾਂ ਚੜਾਓ HRMੈਂਟ ਤੇ। ਪਰ ਇੱਥੇ ਜਿਹੜੇ ਅਧਿਕਾਰੀ ਸੀ ਸਾਡੇ SDO ਜਾਂ ਐਕਸ਼ਨ ਲਾ ਲਓ, ਇਹਨਾਂ ਨੇ ਉਹ ਲੈਟਰ ਉਲਟ ਬਣਾਤੀ ਸਾਡੇ ਖਿਲਾਫ। ਕਹਿੰਦੇ ਵੀ ਇਹ ਕੁੜੀ ਜਿਹੜੀ ਰਮਨਦੀਪ ਆ ਸਾਡੇ ਕੋਲੇ ਕੰਮ ਹੀ ਨਹੀਂ ਕਰ ਰਹੀ। ਪਰ ਜਿਹੜਾ ਐਕਸ਼ਨ ਆ ਸਾਡਾ ਉਹ ਇਸ ਗੱਲ 'ਤੇ ਅੜਿਆ ਵੀ ਕਹਿੰਦਾ ਤੁਸੀਂ HOD ਕੋਲੇ ਕਿਉਂ ਗਏ? ਠੀਕ ਆ, ਮੈਂ ਨਹੀਂ ਕੰਮ ਕਰਨਾ, ਮੈਂ ਹੀ ਰੱਖਣਾ ਸੀ ਤੇ ਮੈਂ ਨਹੀਂ ਰੱਖਦਾ, ਜੋ ਕਰਨਾ ਕਰ ਲਓ।
MLA ਤੱਕ ਪਹੁੰਚ ਨਹੀਂ ਕਰੀ? ਜੋ ਤੁਹਾਨੂੰ ਪਤਾ ਲੱਗੇ ਕਿ MLA ਦੀ ਸਿਫਾਰਿਸ਼ ਤੇ MLA ਤੱਕ ਪਹੁੰਚ ਕਰੀ ਆ, ਗਏ ਆ MLA ਕੋਲੇ?
MLA ਸਾਨੂੰ ਕਹਿੰਦਾ ਤੁਸੀਂ ਸਾਡੇ ਹਲਕੇ ਦੇ ਨਹੀਂ ਜੀ।
ਗਏ ਸੀ ਉਹਨਾਂ ਕੋਲੇ?
ਉਹਨਾਂ ਕੋਲੇ ਗਏ ਸੀ ਅਸੀਂ, ਉਹਨਾਂ ਨੂੰ ਜਾ ਕੇ ਆਖਿਆ ਸੀ, ਉਹ ਕਹਿੰਦੇ ਤੁਸੀਂ ਸਾਡੇ ਹਲਕੇ 'ਚ ਹੀ ਨਹੀਂ ਆਉਂਦੇ, ਕਹਿੰਦੇ ਤੁਹਾਡਾ ਹਲਕਾ ਗਿੱਦੜਬਾਹਾ।
ਇਹ ਗੱਲ ਕਹਿ ਕੇ ਤੁਹਾਨੂੰ ਤੋਰ।
ਇਹ ਗੱਲ ਕਹਿ ਕੇ ਸਾਨੂੰ ਉਹਨਾਂ ਨੇ ਜਵਾਬ ਦੇ ਦਿੱਤਾ।
ਤੁਸੀਂ ਮੌਜੂਦਾ MLA ਤੇ ਇਲਜ਼ਾਮ ਲਾ ਰਹੇ ਹੋ, ਤੁਹਾਨੂੰ ਤੁਹਾਡੇ ਕੋਲ ਇਸ ਚੀਜ਼ ਦੇ ਕੀ ਪ੍ਰੂਫ ਨੇ ਕਿ MLA ਦੇ ਕਹਿਣ ਤੇ ਬੰਦੇ ਰੱਖੇ ਜਾਂ MLA ਦੇ ਨੇੜਲੇ ਬੰਦੇ ਰੱਖੇ ਗਏ ਨੇ?
ਸਾਡੇ ਕੋਲੇ ਉੱਥੇ ਸਰ, ਜਦੋਂ ਮੈਂ ਦਫ਼ਤਰ ਦੇ ਵਿੱਚ ਕੰਮ ਕਰਦੀ ਸੀ ਨਾ, ਉੱਥੇ ਵੀ ਗੱਲਾਂ ਕਰਦੇ ਹੁੰਦੇ ਸੀ ਵੀ ਕਾਕੇ ਬਰਾੜ ਦੀ ਸਿਫਾਰਸ਼ 'ਤੇ ਬੰਦਾ ਰੱਖੀਦਾ, ਜਿਨ੍ਹਾਂ ਕੋਲੇ ਜਿੱਕ ਆ ਉਹਨਾਂ ਦਾ ਬੰਦਾ ਰੱਖੀਦਾ। ਉੱਥੋਂ ਮੈਨੂੰ ਪਤਾ ਲੱਗਿਆ ਵੀ ਉੱਥੇ ਕਾਕੇ ਬਰਾੜ ਦਾ ਬੰਦੇ ਰੱਖੇ ਜਾਂਦੇ ਆ, ਵੀ ਜਿਹੜਾ ਕੋਈ ਆਮ ਜਨਤਾ ਜਿਵੇਂ ਗਰੀਬ ਭਾਈਚਾਰਾ ਹੋ ਗਿਆ ਸਾਡੇ ਵਰਗੇ, ਇਹਨਾਂ ਨੂੰ ਉੱਥੋਂ ਕੱਢ ਦਿੱਤਾ ਜਾਂਦਾ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਸਰਕਾਰ ਅਕਸਰ ਦਾਅਵੇ ਕਰਦੀ ਹੈ ਕਿ ਸਾਡੇ ਰਾਜ ਦੇ ਵਿੱਚ ਨਾ ਤਾਂ ਕਿਤੇ ਰਿਸ਼ਵਤ ਚੱਲਦੀ ਹੈ ਤੇ ਨਾ ਹੀ ਕਿਸੇ ਦੀ ਸਿਫਾਰਿਸ਼ ਚੱਲਦੀ ਹੈ, ਜਿਸ ਦਾ ਹੱਕ ਹੈ ਉਹਨੂੰ ਨੌਕਰੀ ਮਿਲਦੀ ਹੈ। ਪਰ ਸ਼੍ਰੀ ਮੁਕਤਸਰ ਸਾਹਿਬ ਦੇ ਵਾਟਰ ਸਪਲਾਈ ਐਂਡ ਸੈਨੀਟੇਸ਼ਨ ਵਿਭਾਗ ਦੇ ਵਿੱਚ ਇੱਕ ਭੈਣ ਦਾ ਜਿਹੜਾ ਮਾਮਲਾ ਆ, ਉਹਨਾਂ ਨੇ ਇਲਜ਼ਾਮ ਨੇ ਕਿ ਜਿਹੜੇ MLA Muktsar ਦੇ MLA ਕਾਕਾ ਬਰਾੜ ਦੇ ਬੰਦਿਆਂ ਨੂੰ ਮੇਰੀ ਥਾਂ ਦੇ ਉੱਤੇ ਰੱਖਿਆ ਗਿਆ। ਸਾਰਾ ਮਾਮਲਾ ਜਾਣਦੇ ਹਾਂ ਤੇ ਨਾਲ ਹੀ ਜਿੰਨਾ ਕੰਮ ਕੀਤਾ ਉਹਨਾਂ ਦਾ ਕਹਿਣਾ ਕਿ ਮੈਨੂੰ ਤਨਖਾਹ ਵੀ ਨਹੀਂ ਮਿਲੀ। ਸਾਰੀ ਗੱਲਬਾਤ ਕਰਦੇ ਹਾਂ, ਭੈਣ ਸਾਡੇ ਨਾਲ ਮੌਜੂਦ ਹੋਣਗੇ, ਉਹਨਾਂ ਦਾ ਪਰਿਵਾਰ ਸਾਡੇ ਨਾਲ ਮੌਜੂਦ ਹੋਊਗਾ, ਪੂਰਾ ਮਾਮਲਾ ਜਾਣਦੇ ਹਾਂ ਉਸ ਭੈਣ ਤੋਂ।
ਪਰ ਸਾਨੂੰ ਕੱਢ ਦਿੱਤਾ। ਪੂਰਾ ਮਸਲਾ ਕੀ ਹੈ? ਪੂਰਾ ਮਸਲਾ ਇਹਨਾਂ ਤੋਂ ਜਾਣਾਂਗੇ। ਸਭ ਤੋਂ ਪਹਿਲਾਂ ਭੈਣੇ ਪੂਰਾ ਮਸਲੇ ਤੋਂ ਜਾਣੂ ਕਰਵਾ ਦਿਓ, ਮਸਲਾ ਕੀ ਹੈ?
ਸਰ, ਮੈਂ ਨਾ 1 ਸਾਲ ਹੋ ਗਿਆ ਸੀ ਜੋਬ ਕਰਦੀ ਨੂੰ। ਉਹਨਾਂ ਨੇ ਜਦੋਂ ਮੈਂ ID ਦੀ ਮੰਗ ਕੀਤੀ, 2-3 ਵਾਰੀ ਮੰਗ ਕੀਤੀ।
ਕਿੱਥੇ ਜੌਬ ਕਰ ਰਹੇ ਤੁਸੀਂ?
ਮੈਂ ਵਾਟਰ ਸਪਲਾਈ ਸੈਨੀਟੇਸ਼ਨ ਦੇ ਵਿੱਚ।
ਜੀ।
ਜਦੋਂ ਮੈਂ ID ਦੀ ਮੰਗ ਕੀਤੀ ਉਹਨਾਂ ਤੋਂ, ਉਹਨਾਂ ਨੇ ਫਿਰ ਮੈਨੂੰ ਉਹਦੇ ਮਹਿਕਮੇ ਚੋਂ ਕੱਢ ਦਿੱਤਾ।
ਹੂੰ ਹੂੰ
ਠੀਕ ਹੈ, ਉਹ ਕਹਿੰਦੇ ਵੀ ਜਿਹੜੇ ਤੇਰੇ ਨਾਲ ਦੇ ਸੀ ਉਹ ਵੀ ਕੱਢ ਤੇ, ਪਰ ਬਾਅਦ ਵਿੱਚ ਉਹਨਾਂ ਨੇ 2-3 ਮਹੀਨਿਆਂ ਬਾਅਦ ਉਹ ਵਾਪਸ ਰੱਖ ਲਏ।
ਹੂੰ ਹੂੰ
ਫਿਰ ਮੈਂ ID ਦੀ ਮੰਗ ਕੀਤੀ, ਪਰ ਉਹਨਾਂ ਨੇ ਮੈਨੂੰ ਸਾਫ਼ ਹੀ ਮਨਾ ਕਰਤਾ, ਕਹਿੰਦੇ ਅਸੀਂ ਤੈਨੂੰ ID ਨਹੀਂ ਅਲਾਟ ਕਰ ਸਕਦੇ।
ਹੂੰ
ਉਹਨਾਂ ਨੇ ਕਾਕੇ ਬਰਾੜ ਦੀ ਸਿਫਾਰਸ਼ 'ਤੇ ਬੰਦਾ ਨਿਸ਼ਾਨ ਸਿੰਘ ਜਗਮੋਹਨ ਸਿੰਘ ਦੀ ਥਾਂ 'ਤੇ ਉਹਨਾਂ ਨੇ ਬੰਦਾ ਰੱਖ ਲਿਆ।
ਹੂੰ
ਉਸੇ ID ਦੀ ਮੈਂ ਮੰਗ ਕੀਤੀ ਸੀ। ਉਹਨਾਂ ਨੂੰ 2-3 ਦਿਨ ਹੋ ਗਏ, ਪਹਿਲਾਂ ਵੀ ਮੀਟਿੰਗ ਕੀਤੀ, ਉਹ ਕਹਿੰਦਾ ਵੀ ਮੈਂ ਤੁਹਾਡਾ ਕੰਮ ਨਹੀਂ ਕਰਨਾ, ਕਹਿੰਦਾ ਮੈਂ ਤੁਹਾਨੂੰ ਰੱਖਣਾ ਹੀ ਨਹੀਂ। ਉਹਨਾਂ ਨੇ ਮੈਨੂੰ ਸਾਫ਼ ਹੀ ਮਨਾ ਕਰਤਾ ਜੀ।
ਤੁਹਾਡੀ ਜੌਬ ਕੀ ਸੀਗੀ, ਕੀ ਤੁਸੀਂ ਕੰਮ ਕਰਦੇ ਸੀ, ਕਦੋਂ ਕਰਨ ਲੱਗੇ ਸੀਗੇ?
ਮੇਰਾ ਕੰਮ ਸੀ ਲੈਜਰ ਕੀਪਰ ਦਾ ਜੀ।
ਜੀ।
ਹੂੰ
ਸਾਲ ਹੋ ਗਿਆ ਸੀ ਮੈਨੂੰ, ਸਾਲ ਤੋਂ ਉੱਪਰ ਹੀ ਹੋ ਗਿਆ ਸੀ, 1.5 ਸਾਲ ਦੇ ਤਕਰੀਬਨ ਹੀ ਹੋ ਗਿਆ ਸੀਗਾ ਜੀ ਮੈਨੂੰ ਉੱਥੇ ਕੰਮ ਕਰਦੇ ਨੂੰ।
ਜਿਵੇਂ ਤੁਸੀਂ ਮੌਜੂਦਾ MLA ਤੇ ਇਲਜ਼ਾਮ ਲਾ ਰਹੇ ਹੋ, ਤੁਹਾਨੂੰ ਤੁਹਾਡੇ ਕੋਲ ਇਸ ਚੀਜ਼ ਦੇ ਕੀ ਪ੍ਰੂਫ ਨੇ ਕਿ MLA ਦੇ ਕਹਿਣ ਤੇ ਬੰਦੇ ਰੱਖੇ ਜਾਂ MLA ਦੇ ਨੇੜਲੇ ਬੰਦੇ ਰੱਖੇ ਗਏ ਨੇ?
ਸਾਡੇ ਕੋਲੇ ਉੱਥੇ ਸਰ ਜਦੋਂ ਮੈਂ ਦਫ਼ਤਰ ਦੇ ਵਿੱਚ ਕੰਮ ਕਰਦੀ ਸੀ ਨਾ, ਉੱਥੇ ਵੀ ਗੱਲਾਂ ਕਰਦੇ ਹੁੰਦੇ ਸੀ ਵੀ ਕਾਕੇ ਬਰਾੜ ਦੀ ਸਿਫਾਰਸ਼ 'ਤੇ ਬੰਦਾ ਰੱਖੀਦਾ, ਜਿਨ੍ਹਾਂ ਕੋਲੇ ਜਿੱਕ ਆ ਉਹਨਾਂ ਦਾ ਬੰਦਾ ਰੱਖੀਦਾ।
ਹੂੰ
ਉੱਥੋਂ ਮੈਨੂੰ ਪਤਾ ਲੱਗਿਆ ਵੀ ਉੱਥੇ ਕਾਕੇ ਬਰਾੜ ਦਾ ਬੰਦੇ ਰੱਖੇ ਜਾਂਦੇ ਆ, ਵੀ ਜਿਹੜਾ ਕੋਈ ਆਮ ਜਨਤਾ ਜਿਵੇਂ ਗਰੀਬ ਭਾਈਚਾਰਾ ਹੋ ਗਿਆ ਸਾਡੇ ਵਰਗੇ, ਇਹਨਾਂ ਨੂੰ ਉੱਥੋਂ ਕੱਢ ਦਿੱਤਾ ਜਾਂਦਾ।
ਹੂੰ ਹੂੰ
ਤਾਂ ਇਸ ਤੋਂ ਮੈਨੂੰ ਪਤਾ ਲੱਗਿਆ ਵੀ ਉਹ ਕਾਕੇ ਬਰਾੜ ਦਾ ਬੰਦਾ ਕਾਕੇ ਬਰਾੜ ਦੀ ਸਿਫਾਰਸ਼ 'ਤੇ ਰੱਖ ਲਿਆ ਗਿਆ।
ਤੁਹਾਨੂੰ ਲੱਗਦਾ ਵੀ ਉਹਨਾਂ ਦੇ ਕਹਿਣ ਤੇ ਤੁਹਾਨੂੰ ਕੱਢ ਦਿੱਤਾ ਗਿਆ ਤੇ ਉਹਨੂੰ ਰੱਖਿਆ ਗਿਆ?
ਉਹਨਾਂ ਦੀ ਸਿਫਾਰਸ਼ ਹੋ ਗਈ ਜੀ, ਸਾਡੀ ਸਿਫਾਰਸ਼ ਹੈ ਨਹੀਂ ਸੀ, ਤਾਂ ਹੀ ਇਸੇ ਕਰਕੇ ਉਹਨਾਂ ਨੂੰ ਰੱਖ ਲਿਆ ਗਿਆ ਜੀ।
ਹੂੰ ਕਿੰਨੇ ਕਿੰਨੇ ਜਣ ਰੱਖੇ ਨੇ ਜੀ ਉਹਨਾਂ ਦੀ ਸਿਫਾਰਿਸ਼ ਤੇ?
ਉੱਥੇ ਮੇਰੇ ਵੇਖਦੀ ਵੇਖਦੀ 3 ਜਣੇ ਰੱਖੇ ਆ ਜੀ ਉੱਥੇ।
ਤਿੰਨ ਜਣੇ ਰੱਖੇ।
ਤਿੰਨ ਜਣੇ।
ਹਾਂਜੀ।
ਹੂੰ
ਠੀਕ ਹੈ, ਉਹ ਸਾਰੇ ਤੁਹਾਡੀ ਮਤਲਬ ਹੱਕ ਜਿਹੜਾ ਤੁਹਾਡਾ ਬਣਦਾ ਸੀਗਾ ਉੱਥੇ ਜਿਸੇ ਉਹਨੂੰ ਰੱਖਿਆ ਗਿਆ।
ਹਾਂਜੀ, ਤਿੰਨੇ ਵਾਰੀ ਮੈਂ ਅਪਲਾਈ ਕੀਤਾ ਸੀ ਵੀ ਆਪਦੀ ID allot ਕਰਾਉਣ ਵਾਸਤੇ, ਪਰ ਮੇਰੀ ID ਉਹਨਾਂ ਨੇ ਅਲਾਟ ਨਹੀਂ ਕਰਵਾਈ ਜੀ।
ਹੂੰ
ਉਹਨਾਂ ਨੇ ਕਾਕੇ ਬਰਾੜ ਦੀ ਸਿਫਾਰਸ਼ 'ਤੇ ਬੰਦੇ ਜਿਹੜੇ ਕਾਕੇ ਦੇ ਬੰਦੇ ਸੀ ਉਹੀ ਮੇਨ ਬੰਦੇ ਰੱਖ ਲਏ ਉਹਨਾਂ ਨੇ।
ਹੂੰ ਹੂੰ ਕੀ ਨਾਮ ਬਾਈ?
ਕਿ ਤਾਂ ਨਹੀਂ, ਤੁਸੀਂ ਕਿੰਨਾ ਸਮਾਂ ਕੰਮ ਕੀਤਾ, ਕੋਈ ਤੁਹਾਡੀ ਤਨਖਾਹ ਵਗੈਰਾ ਵੀ ਤੁਹਾਨੂੰ ਮਿਲਦੀ ਰਹੀ ਹੈ, ਕਿੰਨਾ ਸਮਾਂ ਕੰਮ ਕੀਤਾ?
ਮੈਨੂੰ 3 ਮਹੀਨਿਆਂ ਦੀ ਤਨਖਾਹ ਮਿਲੀ ਹੈ, ਬਾਕੀ ਮੈਨੂੰ ਤਨਖਾਹ ਨਹੀਂ ਦਿੱਤੀ ਉਹਨਾਂ ਨੇ।
ਕਿੰਨਾ ਸਮਾਂ ਕੀਤਾ ਕੋਲ ਕੰਮ?
1.5 ਸਾਲ ਦੇ ਤਕਰੀਬਨ ਕੀਤਾ ਜੀ ਮੈਂ।
ਫਿਰ ਉਦੋਂ ਉਹ ਤੁਹਾਨੂੰ ਮਿਲੀ ਕਿਉਂ ਨਹੀਂ ਮਿਲੀ, ਕਾਰਨ ਕੀ?
ਪਹਿਲਾਂ ਮੇਰਾ ਨਾਂ ਨਹੀਂ ਚੜ੍ਹਿਆ ਸੀ ਜੀ ID 'ਤੇ। ਜਦੋਂ ID 'ਤੇ ਨਾਂ ਚੜ੍ਹਦਾ ਉਦੋਂ ਤਨਖਾਹ ਖਾਤੇ ਵਿੱਚ ਆਉਂਦੀ ਹੈ।
ਹੂੰ ਹੂੰ
ਇੱਕ ਵਾਰੀ ਮੈਨੂੰ ਵੈਸੇ ਹੀ ਰੈਵਨਿਊ ਵਿੱਚੋਂ ਤਨਖਾਹ ਦੇ ਦਿੰਦੇ ਸੀ 10,000 ਰੁਪਇਆ, ਅਤੇ ਬਾਅਦ ਵਿੱਚ ਉਹਨਾਂ ਨੇ ਫਿਰ ਮੈਨੂੰ ਜਵਾਬ ਹੀ ਦੇ ਦਿੱਤਾ, ਕਹਿੰਦੇ ਨਹੀਂ ਵੀ ਹੁਣ ਤੈਨੂੰ ਅਸੀਂ ਰੱਖ ਹੀ ਨਹੀਂ ਸਕਦੇ ਗਾ।
ਹੂੰ ਪਰ ਜਦੋਂ ਤੁਸੀਂ ਕਿਹਾ 1.5 ਸਾਲ ਕੰਮ ਕੀਤਾ, ਤਨਖਾਹ 3 ਮਹੀਨੇ ਮਿਲੀ, ਇਸ ਦੌਰਾਨ ਫਿਰ ਤੁਸੀਂ ਕਿਹਾ ਨਹੀਂ ਜਾਂ ਇਸ ਦੌਰਾਨ ਕਿ ਮਹਿਕਮੇ ਕੋਲੇ ਗਏ ਹੋਵੋ, ਉੱਚ ਅਧਿਕਾਰੀਆਂ ਕੋਲੇ ਗਏ ਹੋਵੋ?
ਅਸੀਂ ਉਹਨਾਂ ਨੂੰ ਕਿਹਾ ਸੀ ਵੀ ਸਾਡੀ ID ਚੜ੍ਹਾ ਦਿਓ ਤੁਸੀਂ।
ਹੂੰ
ਅਸੀਂ ID ਦੀ ਉਡੀਕ ਦੇ ਕਾਰਨ ਹੀ ਅਸੀਂ ਇੱਥੋਂ ਤੱਕ ਕੰਮ ਕਰੀਏ ਵੀ ਚਲੋ ਕੋਈ ਨਹੀਂ, ਸਾਨੂੰ ਰੁਜ਼ਗਾਰ ਮਿਲਿਆ ਕੱਚਾ ਪਿੱਲਾ, ਕੋਈ ਨਹੀਂ ਸਾਡਾ ਨਾਂ ਚੜ੍ਹ ਜੂਗਾ, ਨਾਂ ਚੜ੍ਹ ਜੂਗਾ।
ਹੂੰ ਹੂੰ
ਪਰ ਉਹਨਾਂ ਨੇ ਸਾਡਾ ਨਾਂ ਨਹੀਂ ਚੜ੍ਹਾਇਆ, ਨਾ ਸਾਨੂੰ ਤਨਖਾਹ ਹੀ ਦਿੱਤੀ ਅਤੇ ਨਾ ਸਾਨੂੰ ID ਉਹਨਾਂ ਨੇ ਅਲਾਟ ਕੀਤੀ।
MLA ਤੱਕ ਪਹੁੰਚ ਨਹੀਂ ਕਰੀ? ਜੋ ਤੁਹਾਨੂੰ ਪਤਾ ਲੱਗੇ ਕਿ MLA ਦੀ ਸਿਫਾਰਿਸ਼ ਤੇ MLA ਤੱਕ ਪਹੁੰਚ ਕਰੀ ਆ, ਗਏ ਆ MLA ਕੋਲੇ?
MLA ਸਾਨੂੰ ਕਹਿੰਦਾ ਤੁਸੀਂ ਸਾਡੇ ਹਲਕੇ ਦੇ ਨਹੀਂ ਜੀ।
ਗਏ ਸੀ ਉਹਨਾਂ ਕੋਲੇ?
ਉਹਨਾਂ ਕੋਲੇ ਗਏ ਸੀ ਅਸੀਂ, ਉਹਨਾਂ ਨੂੰ ਜਾ ਕੇ ਆਖਿਆ ਸੀ, ਉਹ ਕਹਿੰਦੇ ਤੁਸੀਂ ਸਾਡੇ ਹਲਕੇ 'ਚ ਹੀ ਨਹੀਂ ਆਉਂਦੇ, ਕਹਿੰਦੇ ਤੁਹਾਡਾ ਹਲਕਾ ਗਿੱਦੜਬਾਹਾ।
ਇਹ ਗੱਲ ਕਹਿ ਕੇ ਤੁਹਾਨੂੰ ਤੋਰ ਦਿੱਤਾ।
ਇਹ ਗੱਲ ਕਹਿ ਕੇ ਸਾਨੂੰ ਉਹਨਾਂ ਨੇ ਜਵਾਬ ਦੇ ਦਿੱਤਾ।
ਤੁਸੀਂ ਆਪਦੀ ਇਹ ਗੱਲ ਰੱਖੀ ਸੀ ਵੀ ਤੁਹਾਡੀ ਸਿਫਾਰਿਸ਼ ਤੇ ਉਹ ਲੱਗੇ ਆ।
ਅਸੀਂ ਉਹਨਾਂ ਨੂੰ ਇਹ ਗੱਲ ਕੀਤੀ ਸੀ ਵੀ ਅਸੀਂ ਇੱਕ ਐਸੀ ਭਾਈਚਾਰੇ ਨੂੰ ਬਿਲੋਂਗ ਕਰਦੇ ਹਾਂ ਵੀ ਸਾਡੀ ਜੇ ਤੁਸੀਂ ਸਿਫਾਰਸ਼ ਕਰ ਦੋਗੇ, ਇੱਕ ਵਾਰੀ ਸਾਡੀ ਆਈਡੀ ਚੜ੍ਹ ਜੂਗੀ, ਚੱਲ ਸਾਡਾ ਰੁਜ਼ਗਾਰ ਪੱਕਾ ਹੋ ਜਾਊ। ਕਹਿੰਦਾ ਤੁਸੀਂ ਸਾਡੇ ਹਲਕੇ ਤੋਂ, ਹਲਕੇ ਚੋਂ ਨਹੀਂ, ਕਹਿੰਦਾ ਤੁਸੀਂ ਗਿੱਦੜਬਾਹੇ ਹਲਕੇ ਚੋਂ।
ਵੀ ਕਹਿ ਕੇ ਮੋੜਤਾ ਤੁਹਾਨੂੰ?
ਇਹ ਕਹਿ ਕੇ ਮੋੜਤਾ
ਜੀ।
ਬਈ ਸਰਕਾਰ ਤਾਂ ਕਹਿੰਦੀ ਹੈ ਕਿ ਜਿਹੜੀ ਸਿਫਾਰਸ਼ਾਂ ਨੇ ਉਹ ਕੁਝ ਨਹੀਂ ਚੱਲਦਾ ਸਾਡੇ ਰਾਜ ਦੇ ਵਿੱਚ, ਜਿਹੜਾ ਜਿਨ੍ਹਾਂ ਦਾ ਹੱਕ ਉਹਨਾਂ ਨੂੰ ਮਿਲਦਾ।
ਹਾਂਜੀ ਸਰ, ਇਹ ਜਿਹੜੀ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਨੂੰ ਰੁਜ਼ਗਾਰ ਦੇਵਾਂਗੇ, ਵੀ ਪਹਿਲ ਦੇ ਆਧਾਰ ਤੇ ਅਸੀਂ ਜਦੋਂ ਸੱਤਾ 'ਚ ਆਵਾਂਗੇ ਤੁਹਾਨੂੰ ਰੁਜ਼ਗਾਰ ਦੇਵਾਂਗੇ, ਪਰ ਇੱਥੇ ਉਲਟ ਹੋ ਰਿਹਾ। ਇੱਥੇ ਕੀ ਹੋ ਰਿਹਾ, ਜਿਹੜਾ ਕੱਚਾ ਪਿੱਲਾ ਰੁਜ਼ਗਾਰ ਸੀ ਉਹ ਵੀ ਖੋਹਿਆ ਜਾਂਦਾ। ਇੱਕ ਸਾਲ ਤੋਂ ਡੇਢ, ਇੱਕ ਸਾਲ ਡੇਢ ਸਾਲ ਤੋਂ ਵੀ ਰਮਨਦੀਪ ਕੁੜੀ ਕੰਮ ਕਰ ਰਹੀ ਆ ਤੇ ਉਹਨੂੰ ਰੱਖਿਆ ਹੋਇਆ। ਅਸੀਂ ਮੰਗ ਇਹ ਕੀਤੀ ਸੀ ਵੀ ਇਹਨੂੰ ਜਿਹੜੀ HRM ID ਆ, ਉਸ ID ਤੇ ਇਹਦੀ ID ਚੜ੍ਹ ਜੇ ਤੇ ਇਹਨੂੰ ਵੀ ਜਿਹੜੀ ਤਨਖਾਹ ਪ੍ਰੋਪਰ ਮਿਲਣ ਲੱਗ ਪਈ। ਪਰ ਇਸ ਅਫਸਰਾਂ ਵੱਲੋਂ, ਐਕਸ਼ਨ ਵੱਲੋਂ, SDO ਵੱਲੋਂ ਪਰ ਸਾਨੂੰ ਇਹੀ ਲਾਰਾ ਲਾਇਆ ਗਿਆ ਵੀ ਕੋਈ ਗੱਲ ਨਹੀਂ, ਮਸਲਾ ਹੱਲ ਕਰਦੇ ਹਾਂ ਕਰਦੇ ਹਾਂ। ਜਦੋਂ ਅਸੀਂ ਵੀ ਉੱਪਰ ਤੱਕ ਪਹੁੰਚੇ, ਅਸੀਂ ਕਿਹਾ ਵੀ ਨਹੀਂ ਜੇ ਹੱਲ ਕਰਨਾ ਤੇ ਅਸੀਂ ਵੀ ਉਤਲੇ ਅਧਿਕਾਰੀਆਂ ਨੂੰ ਮਿਲਾਂਗੇ। ਅਸੀਂ HOD ਨੂੰ ਮਿਲੇ, ਜਦੋਂ ਜਾ ਕੇ HOD ਨੇ ਇਹਨਾਂ ਨੂੰ ਐਕਸ ਸਾਹਿਬ ਨੂੰ ਲੈਟਰ ਕੱਢੀ ਵੀ ਰਮਨਦੀਪ ਕੁੜੀ ਜਿਹੜੀ ਕੰਮ ਕਰ ਰਹੀ ਹੈ ਤੁਹਾਡੇ ਕੋਲੇ, ਵੀ ਇਹ ਕਿਹਨੇ ਰੱਖੀ ਆ ਤੇ ਵੀ ਉਹਦਾ ਨਾਂ ਚੜਾਓ HRM ਤੇ। ਪਰ ਇੱਥੇ ਜਿਹੜੇ ਅਧਿਕਾਰੀ ਸੀ ਸਾਡੇ, SDO ਜਾਂ ਐਕਸ਼ਨ ਲਾ ਲਓ, ਇਹਨਾਂ ਨੇ ਉਹ ਲੈਟਰ ਉਲਟ ਬਣਾਤੀ ਸਾਡੇ ਖਿਲਾਫ। ਕਹਿੰਦੇ ਵੀ ਇਹ ਕੁੜੀ ਜਿਹੜੀ ਰਮਨਦੀਪ ਆ, ਸਾਡੇ ਕੋਲੇ ਕੰਮ ਹੀ ਨਹੀਂ ਕਰ ਰਹੀ। ਉੱਥੋਂ ਦੇ ਜਿਹੜੀ HOD ਨੇ ਲੈਟਰ ਮਾਰ ਕੀਤੀ ਸੀ MLA ਨੂੰ, ਸੌਰੀ
MLA ਸਾਹਿਬ ਨੂੰ,
MLA ਸਾਹਿਬ ਨੂੰ। ਪਰ ਉੱਥੇ ਕੀ ਹੋਇਆ, ਸੁਪਰਡੈਂਟ ਪਟਿਆਲਾ ਹੈੱਡ ਆਫਿਸ ਉਹਨਾਂ ਨੇ ਜਿਹੜੀ ਲੈਟਰ ਭੇਜੀ ਸੀ ਇੱਥੇ, ਉਹਦੇ ਅਧਿਕਾਰ ਤੇ ਉਹਨਾਂ ਨੇ ਉਲਟ ਲੈਟਰ ਇਹ ਬਣਾ ਕੇ ਭੇਜੀ, ਰਮਨਦੀਪ ਕੁੜੀ ਸਾਡੇ ਕੋਲ ਕੰਮ ਹੀ ਨਹੀਂ ਕਰਦੀ। ਅਸੀਂ ਜਿਹੜੀ ਫਾਈਲ ਦੇ ਕੇ ਆਂਦੀ ਸੀ, ਉੱਤੇ ਤੁਹਾਡਾ ਨੰਬਰ ਸੀ। ਉਹਨਾਂ ਨੇ ਸਾਡੇ ਨੰਬਰ ਦੇ ਆਧਾਰ ਤੇ ਸਾਨੂੰ ਫੋਨ ਲਾਇਆ ਸੁਪਰਡੈਂਟ ਨੇ, ਸਤਨਾਮ ਸਿੰਘ ਨੇ। ਉਹ ਕਹਿੰਦਾ ਵੀ ਰਮਨਦੀਪ ਕੁੜੀ ਜਿਹੜੀ ਕੰਮ ਕਰ ਰਹੀ ਹੈ ਤੁਹਾਡੇ ਕੋਲੇ, ਵੀ ਉਹਦੀ ਕੋਈ ਪ੍ਰੂਫ ਆਇਡੈਂਟੀ ਤੇ ਸਾਨੂੰ ਦਿਓ। ਜਦੋਂ ਅਸੀਂ ਪ੍ਰੂਫ ਆਪਦੇ ਅਸੀਂ ਉੱਥੇ ਪਟਿਆਲੇ ਹੈੱਡ ਆਫਿਸ ਨੂੰ ਭੇਜੇ, ਉਹਨਾਂ ਨੇ ਸਾਨੂੰ SDO ਨੂੰ ਵੀ ਮੰਗ ਕੀਤੀ ਇੱਥੇ ਆਓ ਤੇ ਆਪਦਾ ਪੱਖ ਰੱਖੋ, ਤੇ ਅਸੀਂ ਵੀ ਆਪਦਾ ਪੱਖ ਰੱਖ ਕੇ ਪ੍ਰੂਫ ਦੇ ਕੇ ਆਏ। ਪਰ ਉੱਥੇ ਤਾਂ ਹੁਣ ਪਤਾ ਨਹੀਂ ਕੀ ਗੱਲ ਕੀਤੀ ਕੀ ਨਹੀਂ ਕੀਤੀ ਐਕਸ਼ਨ ਤੇ SDO ਨੇ ਜੀ। ਤੇ ਹੁਣ ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹਨੂੰ ਵੀ ਜਿਹੜਾ ਹਟਾਇਆ ਗਿਆ ਉਹਨੂੰ ਵੀ ਰੱਖਿਆ ਜਾਵੇ। ਜਿਹੜੇ ਦੂਜੇ ਜਿਹੜੇ ਮੁਲਾਜ਼ਮ ਮੁੰਡੇ ਹਟਾਏ ਸੀ, ਕੱਚੇ ਲੱਗੇ ਸੀ, ਉਹਨਾਂ ਨੂੰ ਭਰਤੀ ਦੁਬਾਰਾ ਫੇਰ ਕਰ ਲਿਆ ਤਿੰਨ ਜਣਿਆਂ ਨੂੰ। ਪਰ ਜਿਹੜਾ ਐਕਸ਼ਨ ਆ ਸਾਡਾ, ਉਹ ਇਸ ਗੱਲ ਤੇ ਅੜਿਆ ਵੀ ਕਹਿੰਦਾ ਤੁਸੀਂ HOD ਕੋਲੇ ਕਿਉਂ ਗਏ? ਠੀਕ ਆ, ਮੈਂ ਨਹੀਂ ਕੰਮ ਕਰਨਾ, ਮੈਂ ਹੀ ਰੱਖਣਾ ਸੀ ਤੇ ਮੈਂ ਨਹੀਂ ਰੱਖਦਾ, ਜੋ ਕਰਨਾ ਕਰ ਲਓ। ਹੁਣ ਕੀ ਇੱਥੇ MLA ਦੀ ਸਿਫਾਰਸ਼ ਤੇ ਤਿੰਨ ਬੰਦੇ ਰੱਖੇ ਗਏ ਆ, ਆਈਡੀਆਂ ਵੀ ਖਾਲੀ ਹੁੰਦੀਆਂ, ਪਰ MLA ਦੀ ਸਿਫਾਰਸ਼ ਤੋਂ ਬਿਨਾਂ ਉਹ ਬੰਦਾ ਨਹੀਂ ਰੱਖਦਾ। ਕਹਿੰਦਾ MLA ਦੀ ਸਿਫਾਰਸ਼ ਲਵਾ ਦਿਓ। ਜਦੋਂ ਅਸੀਂ MLA ਕੋਲੇ ਜਾਂਦੇ ਆ, ਉਹ ਅੱਗੋਂ ਇਹ ਕਹਿ ਦਿੰਦਾ ਵੀ ਤੁਸੀਂ ਸਾਡੇ ਹਲਕੇ 'ਚ ਨਹੀਂ ਆਉਂਦੇ, ਗਿੱਦੜਬਾਹਾ ਹਲਕੇ ਡਿੰਪੀ 'ਚ ਆਉਂਦੇ ਆ। ਪਰ ਅਸੀਂ ਡਿੰਪੀ ਤੱਕ ਵੀ ਪਹੁੰਚ ਕੀਤੀ ਸੀ, ਉਹਨਾਂ ਨੇ ਸਾਡਾ ਫੋਨ ਵੀ ਲਾਇਆ ਤੇ ਉਹਨਾਂ ਨੇ ਗੱਲਬਾਤ ਵੀ ਕੀਤੀ ਸੀ। ਪਰ ਕੀ ਇੱਥੋਂ ਦਾ ਐਕਸ਼ਨ ਆ ਜਿਹੜਾ, ਉਹ ਆਪਦੀ ਹੈਂਕੜਬਾਜੀ ਤੇ ਅੜਿਆ ਆ ਪੂਰਾ। ਕਹਿੰਦਾ ਮੈਂ ਨਹੀਂ ਰੱਖਣਾ ਰਮਨਦੀਪ ਨੂੰ, ਜਿਹਦੇ ਕੋਲੇ ਮਰਜ਼ੀ ਜਾ ਵੜਾ, ਜਿੱਥੋਂ ਮਰਜ਼ੀ ਸਿਫਾਰਸ਼ ਲਵਾ ਲਾ।
ਇਹ ਕਿਹਦੀ ਜ਼ੁਬਾਨੀ ਸੀ ਕਿ ਜੇਕਰ MLA ਦੀ ਸਿਫਾਰਿਸ਼ ਲਾਓਗੇ ਤਾਂ ਰੱਖੇ ਜਾਓਗੇ?
ਜਿਵੇਂ ਉਹ ਕਹਿੰਦੇ
ਇਹ ਕਿਹਦੀ ਜ਼ੁਬਾਨੀ ਸੀ, ਕਿਹਨੇ ਕਿਹਾ ਸੀ?
ਇਹ ਸਾਡੇ ਐਕਸ਼ਨ ਸਾਹਿਬ ਦੀ ਆ ਜੀ, ਕਿਉਂਕਿ ਐਕਸ਼ਨ ਸਾਹਿਬ ਨੇ ਅੱਗੇ ਵੀ ਜਿਹੜੇ ਮੁੰਡੇ ਰੱਖੇ ਆ ਜੀ ਤੇ ਉਹ MLA ਦੇ ਕਹਿਣ ਤੇ ਹੀ ਰੱਖੇ ਆ।
ਹਾਂ,
ਠੀਕ ਹੈ
ਉਹਦੀ ਜ਼ਬਾਨ ਇਹ, ਅਸੀਂ ਜਦੋਂ ਮੀਟਿੰਗ ਕੀਤੀ ਸੀ ਉਦੋਂ ਉਹਨੇ ਸਾਨੂੰ ਇਹ ਜਵਾਬ ਦਿੱਤਾ, ਕਹਿੰਦਾ ਜੋ ਕੁਛ ਕਰਨਾ ਕਰ ਲਓ, ਮੈਂ MLA ਦੀ ਸਿਫਾਰਿਸ਼ ਤੇ ਬੰਦਾ ਰੱਖਣਾ, ਮੇਰੇ ਤੇ ਪ੍ਰੈਸ਼ਰ ਪੈ ਰਿਹਾ, ਕਹਿੰਦਾ ਮੈਂ ਉਹਦੇ ਕਹਿਣ ਤੋਂ ਬਗੈਰ ਨਹੀਂ ਰੱਖ ਸਕਦਾ।
ਪ੍ਰੈਸ਼ਰ ਕਿਹਦਾ ਪੈ ਰਿਹਾ? ਕਿਹਦਾ ਪ੍ਰੈਸ਼ਰ?
ਪ੍ਰੈਸ਼ਰ ਕਹਿੰਦਾ MLA ਦਾ ਪੈ ਰਿਹਾ ਮੇਰੇ ਤੇ, ਕਹਿੰਦਾ ਵੀ ਕਹਿੰਦਾ ਮੈਂ ਉਹਨਾਂ ਤੋਂ ਬਾਹਰ ਨਹੀਂ ਰੱਖ ਸਕਦਾ, ਕਹਿੰਦਾ ਵੀ ਤੁਸੀਂ ਸਿਫਾਰਿਸ਼ ਲਵਾ ਲਓ ਆਪ ਜਾ ਕੇ।
ਹਾਂ,
ਪਰ ਅਸੀਂ ਜਦੋਂ MLA ਕੋਲੇ ਜਾਂਦੇ ਹਾਂ, ਸਾਨੂੰ ਇਹ ਜਵਾਬ ਮਿਲਦਾ ਤੁਸੀਂ ਸਾਡੇ ਹਲਕੇ ਦੇ ਹੈ ਨਹੀਂ ਗੇ।
ਜਿਹੜੀ ਆਈਡੀ ਤੁਸੀਂ ਮੰਗ ਕਰ ਰਹੇ ਹੋ, ਜਦੋਂ ਤੁਸੀਂ ਨੌਕਰੀ ਤੁਹਾਨੂੰ ਮਿਲਦੀ ਹੈ, ਤੁਸੀਂ ਲੱਗਦੇ ਹੋ, ਆਊਟਸੋਰਸ ਤੇ ਲੱਗਦੇ ਹੋ, ਉਸ ਵੇਲੇ ਦੇ ਵਿੱਚ ਇਹ ਆਈਡੀ ਤੁਹਾਡੀ ਪਹਿਲਾਂ ਦੇ ਵਿੱਚ ਨਹੀਂ ਚੜੀ ਸੀ?
ਹਾਂਜੀ, ਇੱਥੇ ਪਤਾ ਕੀ ਹੁੰਦਾ, ਸਾਡੇ ਮਹਿਕਮੇ 'ਚ ਕੇਰਾਂ ਬੰਦਾ ਕੱਚਾ ਰੱਖ ਲੈਂਦੇ ਆ ਜੀ।
ਜੀ
ਕੋਈ ਵੀ ਬੰਦਾ ਜਿਹੜਾ ਕੰਮ ਕਰੀ ਜਾਂਦਾ, ਇਹਨਾਂ ਨੇ ਸਾਨੂੰ SDO ਸਾਹਿਬ ਨੇ ਇਹ ਕਿਹਾ ਸੀ ਵੀ ਮੈਂ ਕੇਰਾਂ ਕੱਚਾ ਰੱਖਣਾ, ਜਦੋਂ ਵੀ ਕੋਈ ID ਖਾਲੀ ਹੁੰਦੀ ਆ ਜਾਂ ਕੋਈ ਛੱਡ ਕੇ ਬਾਹਰ ਚਲਾ ਜਾਂਦਾ ਜਾਂ ਕੋਈ ਕਿਸੇ ਕਾਰਨ ਵੀ ਬੰਦਾ ਹਟ ਜਾਂਦਾ, ਅਸੀਂ ਉਹਨੂੰ ਵੀ ਉਹਦੀ ID ਤੇ ਨਾਂ ਚੜ੍ਹਾ ਦਾਂਗੇ।
ਜੀ।
ਫਿਰ ਇੱਥੇ ਕੀ ਆ ਵੀ ਬੰਦੇ ਜਿਹੜੇ ਆ ਸਿਫਾਰਸ਼ੀ ਹੀ ਰੱਖੇ ਜਾਂਦੇ ਆ, ਤੇ ਕਿਉਂਕਿ ਵੀ ਦੂਜੇ ਬੰਦੇ ਨਹੀਂ ਰੱਖੇ ਜਾਂਦੇ ਸਾਡੇ।
ਛੱਡ ਕੇ ਬੰਦੇ ਗਏ ਉੱਥੋਂ ਕੋਈ ਕੰਮ?
ਹਾਂਜੀ, ਇੱਕ ਜਗਮੋਹਨ ਸਿੰਘ ਛੱਡ ਕੇ ਗਿਆ ਜੀ, ਉਹ ਬਾਹਰ ਚਲਾ ਗਿਆ। ਰਮਣੀਤ ਸਿੰਘ ਜੀ ਛੱਡ ਕੇ ਚਲਾ ਗਿਆ, ਉਹ ਬਾਹਰ ਚਲਾ ਗਿਆ। ਤੇ ਇੱਕ ਬੰਦਾ ਗੁਰਸੇਵਕ ਸਿੰਘ ਜੀ, ਉਹ ਛੱਡ ਕੇ ਚਲਾ ਗਿਆ ਜੀ।
ਠੀਕ ਹੈ, ਮਤਲਬ ਤਿੰਨ ਜਿਹੜੀਆਂ ਆਈਡੀਆਂ ਖਾਲੀ ਪਈਆਂ ਨੇ ਹੁਣ ਵੀ ਇੱਥੇ।
ਤਿੰਨ ਆਈਡੀਆਂ ਜਿਹੜੀਆਂ ਖਾਲੀ ਪਈਆਂ ਸੀ, ਅਸੀਂ ਉਹਨਾਂ ਤੇ ਕੇਸ ਬਣਾ ਕੇ ਭੇਜੇ ਸੀ। ਸਾਨੂੰ ਕਹਿੰਦੇ ਵੀ ਕੋਈ ਗੱਲ ਨਹੀਂ, ਸਾਡਾ ਕੇਸ ਫੜ ਕੇ ਰੱਖ ਲੈਂਦੇ ਸੀ। ਉਸ ਤੋਂ ਬਾਅਦ ਸਾਨੂੰ ਕੋਈ ਜਿਹੜਾ ਜਵਾਬ ਨਹੀਂ ਦਿੱਤਾ ਜਾਂਦਾ ਸੀ, ਕਿਉਂਕਿ ਉਹਨਾਂ ਨੇ ਸਿਫਾਰਸ਼ੀ ਬੰਦੇ ਰੱਖਣੇ ਹੁੰਦੇ ਸੀ, ਕਿਉਂਕਿ ਵੀ ਸਿਫਾਰਸ਼ ਤੇ MLA ਦੀ ਸਿਫਾਰਸ਼ ਪਈ, ਖੁੱਡੀਆਂ ਦੀ ਪੈ ਗਈ, ਸਾਰੇ ਵੀ ਸਾਰਿਆਂ ਤੋਂ ਫੋਨ ਕਰਾਉਣ ਲੱਗ ਪੈਂਦੇ ਸੀ, ਉਹਦੇ ਆਧਾਰ ਤੇ ਰੱਖਦੇ ਸੀ ਇਹ ਬੰਦੇ।
ਅੱਛਾ, ਜਿਵੇਂ ਤੁਸੀਂ ਗੱਲ ਕੀਤੀ ਕਿ ਉਹਨਾਂ ਨੇ ਕਿਹਾ ਕਿ ਇਹ ਕੁੜੀ ਤਾਂ ਸਾਡੇ ਕੋਲ ਕੰਮ ਹੀ ਨਹੀਂ ਕਰਦੀ, ਤੁਹਾਡੇ ਕੋਲ ਕੀ ਸਬੂਤ ਨੇ ਵੀ ਇਹਨਾਂ ਨੇ ਕੰਮ ਕੀਤਾ ਉੱਥੇ?
ਹਾਂਜੀ, ਸਾਡੇ ਕੋਲੇ ਜਿਹੜੀਆਂ ਹਾਜ਼ਰੀਆਂ ਸੀ, ਜਿਹੜੀਆਂ ਰਸੀਦ ਬੁੱਕਾਂ ਕੱਟਦੀ ਸੀ, ਲੋਕਾਂ ਦੇ ਬਿੱਲ ਕੱਟਦੀ ਸੀ, ਉਹ ਸਾਡੇ ਕੋਲੇ ਜਿਹੜੇ ਪ੍ਰੂਫ ਸੀ, ਅਸੀਂ ਉਹ ਸੁਪਰਡੈਂਟ ਨੂੰ ਪਟਿਆਲੇ ਹੈੱਡ ਆਫਿਸ ਪਹੁੰਚਾਏ ਆ।
ਠੀਕ ਹੈ,
ਉੱਥੇ ਸਾਡੀ ਫਾਈਲ ਵੀ ਪਈ ਆ ਪ੍ਰੋਪਰ।
ਠੀਕ ਹੈ।
ਪਰ ਜਦੋਂ ਜਦੋਂ ਅਸੀਂ ਉਸ ਭੇਜੇ, ਉਸ ਮਹਿਕਮੇ ਨੂੰ ਭੇਜੀ ਗਈ ਸਾਡੇ ਨੂੰ, ਪਰ ਉੱਥੇ ਸਾਨੂੰ ਸੁਪਰਡੈਂਟ ਨੂੰ ਇਹੀ ਕਿਹਾ ਗਿਆ ਵੀ ਕੋਈ ਨਹੀਂ, ਤੁਹਾਡਾ ਕੇਸ ਅਜੇ ਸਰਕਾਰ ਦੇ ਦਾਇਰੇ 'ਚ ਚੱਲ ਰਿਹਾ, ਕਾਰਵਾਈ ਕਰ ਰਹੇ। ਜਦੋਂ ਅਸੀਂ ਪੁੱਛਿਆ ਵੀ ਜਾਂ HOD ਕੋਲੇ ਗਿਆ ਸਾਡਾ ਕੇਸ ਚੰਡੀਗੜ੍ਹ, ਸਾਨੂੰ ਦੱਸ ਦਿਓ, ਅਸੀਂ ਉੱਥੋਂ ਤੱਕ ਪਹੁੰਚ ਕਰ ਗਏ। ਪਰ ਉਹ ਅਧਿਕਾਰੀਆਂ ਨੇ ਇਹੀ ਅੱਗੋਂ ਜਵਾਬ ਦਿੱਤਾ ਵੀ ਕੋਈ ਗੱਲ ਨਹੀਂ, ਤੁਹਾਡਾ ਮਸਲਾ ਹੱਲ ਕਰਾਂਗੇ। ਇੱਥੋਂ ਬਾਅਦ 'ਚ ਅਸੀਂ ਇਸ ਐਕਸ਼ਨ ਨੂੰ ਮਿਲਦੇ ਹਾਂ ਵੀ ਸਾਡਾ ਮਸਲਾ ਹੱਲ ਕਰੋ ਜੀ, ਵੀ ਅਸੀਂ ਇੰਨੇ ਟਾਈਮ ਤੋਂ ਜਿਹੜੀ ਰਮਨਦੀਪ ਕੁੜੀ ਕੰਮ ਕਰ ਰਹੀ 1.5 ਸਾਲ ਤੋਂ, ਤੁਸੀਂ ID ਕਾਹ ਤੋਂ ਨਹੀਂ ਚੜ੍ਹਾ ਰਹੇ?
ਪਰ ਉਹਨਾਂ ਨੇ ਅੱਗੋਂ ਇਹੀ ਗੱਲ ਕਹੀ ਆ, ਕੋਈ ਗੱਲ ਨਹੀਂ ਚੜ੍ਹਾ ਦਾਂਗੇ, ਪਰ ਵਾਰ-ਵਾਰ ਜਿਹੜਾ ਸਾਨੂੰ ਜਵਾਬ ਤਲਬੀ ਦਿੱਤੀ ਗਈ। ਜਥੇਬੰਦੀ ਤੌਰ ਤੇ ਅਸੀਂ ਮਿਲੇ ਸੀ, ਪਰ ਜਦੋਂ ਹੁਣ ਅਸੀਂ ਥੋੜ੍ਹੇ ਦਿਨ ਹੋ ਗਏ ਮੀਟਿੰਗ ਕਰਕੇ ਹਟੀ ਸੀ ਐਕਸ਼ਨ ਨੂੰ ਸਾਹਿਬ ਨਾਲ, ਪਰ ਐਕਸ਼ਨ ਸਾਹਿਬ ਪੂਰਾ ਮੈਨੂੰ ਐਂ ਆਕੜ ਕੇ ਪਏ ਜਿਵੇਂ ਕਿ ਕਿਸੇ ਨੂੰ ਖਾਣਾ ਹੁੰਦਾ। ਕਹਿੰਦੇ ਯਾਰ ਨਹੀਂ ਕਰਦਾ ਯਾਰ, ਮੈਂ ਕਹਿੰਦਾ ਕਿਵੇਂ ਕਰਾਂ, ਤੂੰ ਕਹਿੰਦਾ HOD ਨੂੰ ਮਿਲਿਆ ਸਿਫਾਰਸ਼ਾਂ ਕਰਾਈ ਜਾਂਦਾ। ਤੇ ਮੈਂ ਕਿਹਾ ਜੀ ਸਿਫਾਰਸ਼ਾਂ ਸਾਰੇ ਹੀ ਕਰਾਉਂਦੇ ਆ, ਤੁਸੀਂ ਮੈਨੂੰ ਸਹੀ ਦੱਸ ਦਿਓ ਵੀ MLA ਦੀ ਸਿਫਾਰਸ਼ ਤੇ ਬੰਦਾ ਰੱਖਣਾ ਤਾਂ ਰੱਖ ਲਓ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਸਾਡੇ ਜਿਹੜੀ ਕੁੜੀ ਨੂੰ ਹਟਾਇਆ ਰਮਨਦੀਪ ਨੂੰ, ਇਹਨੂੰ ਰੱਖੋ ਤੁਸੀਂ। ਪਰ ਉਹ ਕਹਿੰਦਾ ਮੈਂ ਨਹੀਂ ਰੱਖਦਾ, ਕਹਿੰਦਾ ਮੈਂ ਸੋਚੂੰਗਾ ਵਿਚਾਰੂੰਗਾ ਆਪਦੇ ਮਸਲੇ। ਇਹ
ਅੱਛਾ, ਜਿਹੜਾ ਪਹਿਲਾਂ ਕੰਮ ਕੀਤਾ ਆਊਟਸੋਰਸ ਤੇ, ਉਹ ਤਨਖਾਹ ਵੀ ਕਿਤੇ ਰਹਿੰਦੀ ਹੈ ਕੋਈ ਮਹੀਨਿਆਂ ਦੀ?
ਹਾਂਜੀ, ਉਹ 9 ਮਹੀਨੇ ਦੀ ਤਨਖਾਹ ਪਈ ਹੈ ਸਾਡੀ ਜੀ, ਤੇ 3 ਮਹੀਨੇ ਦੀ ਤਨਖਾਹ ਸਾਨੂੰ ਦੇ ਦਿੱਤੀ ਸੀ ਉਹਨਾਂ ਵੱਲੋਂ।
ਹਾਂ, ਠੀਕ ਹੈ।
ਜਦੋਂ 3 ਮਹੀਨੇ ਤਨਖਾਹ ਮਿਲੀ, ਦੂਸਰੀ ਤਨਖਾਹ ਨਹੀਂ ਆਈ, ਫਿਰ ਉਦੋਂ ਨਹੀਂ ਤੁਸੀਂ ਇਹਨਾਂ ਤੱਕ, ਐਕਸ਼ਨ ਸਾਹਿਬ ਤੱਕ ਰੌਲਾ ਪਾਇਆ?
ਉਦੋਂ ਕਿਉਂ ਨਹੀਂ ਰੌਲਾ ਪਾਇਆ? ਮਤਲਬ
ਉਦੋਂ ਬੋਲੇ ਤੁਸੀਂ ਇਸ ਚੀਜ਼ ਬਾਰੇ?
ਅਸੀਂ ਇਸ ਗੱਲ ਤੇ ਸਾਡੇ ਜਿਹੜੇ ਦੂਜੇ ਮੁਲਾਜ਼ਮ ਵੀ ਹਟਾਏ ਸੀ, ਉਹ SDO ਤੱਕ ਵੀ ਪਹੁੰਚ ਕਰਦੇ ਰਹੇ ਵੀ ਸਾਡੀ ਤਨਖਾਹ ਦੇਵੋ, ਪਰ ਇਸ ਮਹਿਕਮੇ 'ਚ ਜਿਹੜਾ ਹਾਲਾਤ ਆ, ਉਹ ਕਹਿੰਦੇ ਕੋਈ ਗੱਲ ਨਹੀਂ ਦੇ ਦਾਂਗੇ, ਤੁਸੀਂ ਕੰਮ ਕਰੀ ਜਾਓ। ਅਸੀਂ ਬਹੁਤ ਜ਼ੋਰ ਲਾਉਂਦੇ ਸੀ, SDO ਤੱਕ ਵੀ ਕਹਿੰਦੇ ਸੀ, ਕਲਰਕਾਂ ਨੂੰ ਵੀ ਕਹਿੰਦੇ ਸੀ ਵੀ ਸਾਡੀ ਤਨਖਾਹ ਜਿਹੜੀ ਦਵਾਈ ਜਾਵੇ ਸਾਨੂੰ, ਤੇ ਉਸ ਤੇ ਤਨਖਾਹ ਤੇ ਵੀ ਨਹੀਂ ਉਹਨਾਂ ਨੇ ਗੌਰ ਕੀਤੀ।
ਕਿੰਨੇ ਕਿੰਨੇ ਪੈਸੇ ਮਤਲਬ ਤਨਖਾਹ ਸੀਗੀ ਤੇ ਕਿੰਨੀ ਰਹਿੰਦੀ ਹੈ ਕੁੱਲ?
ਹਾਂ, ਵੀ ਜਿਹੜੀ ਆਈਡੀ ਜਿਹੜੀ ਤਨਖਾਹ ਬਣਦੀ ਹੈ ਜੀ 10-12 ਹਜ਼ਾਰ ਰੁਪਈਆ ਬਣਦੀ ਆ, ਜਿਹਦੇ ਚੋਂ ਠੇਕੇਦਾਰ ਦਾ ਕੱਟਿਆ ਜਾਂਦਾ, ਤੇ ਉਸ ਤੋਂ ਬਾਅਦ ਜਿਹੜੀ 10,000 ਰੁਪਏ ਸੈਲਰੀ ਸਾਨੂੰ ਦਿੱਤੀ ਜਾਂਦੀ ਹੈ। ਅਸੀਂ ਇਹੀ ਮੰਗ ਕਰਦੇ ਸੀ ਵੀ ਜਿਹੜੇ ਤੁਸੀਂ ਊਂ ਤਨਖਾਹ ਸਾਨੂੰ ਦਿੰਦੇ ਆ, ਉਸ ਦੇ ਆਧਾਰ ਤੇ ਸਾਡੀ ID ਚੜ੍ਹਾ ਦਿਓ, ਸਾਨੂੰ ਪੱਕੇ ਤੌਰ ਤੇ ਜਿਹੜੀ ਤਨਖਾਹ ਮਿਲਣ ਲੱਗ ਪਈ। ਅਸੀਂ ਇਹ ਮੰਗ ਕੀਤੀ ਸੀ ਉਹਨਾਂ ਤੱਕ।
ਆਈਡੀ ਚੜਨ ਤੋਂ ਬਾਅਦ ਤਨਖਾਹ ਵੱਧ ਜਾਂਦੀ ਹੈ,
ID ਚੜ੍ਹਨ ਤੋਂ ਬਾਅਦ ਪੱਕਾ ਜਿਹੜਾ ਵੀ ਨਾਂ ਚੜ੍ਹ ਦਿੰਦਾ ਆਊਟਸੋਰਸ ਤੇ ਜੀ, ਵੀ ਕਿ ਤਨਖਾਹ ਰੁਕਦੀ ਨਹੀਂ ਜੀ।
ਪੱਕਾ ਹੋ ਜਾਂਦਾ।
ਮਤਲਬ ਹੁਣ ਤੁਹਾਨੂੰ ਬਾਈ ਹੈਂਡ ਮਿਲਦੀ ਸੀ ਜਾਂ ਤੁਹਾਡੇ ਖਾਤੇ 'ਚ ਆ ਰਹੀ ਤਨਖਾਹ?
ਸਾਨੂੰ ਨਾ ਜੀ ਇਹ ਬਾਈ ਹੈਂਡ ਤਨਖਾਹ ਦੇ ਦਿੰਦੇ ਸੀ। ਜਿੰਨੇ ਵੀ ਦੂਜੇ ਵੀ ਅਧਿਕਾਰੀ ਲੱਗੇ ਸੀ, ਜੋ ਐਸ ਕੈਨ ਤੇ ਹੋ ਗਏ, ਉਹਨਾਂ ਨੂੰ ਉਹਨਾਂ ਦੇ ਵਿੱਚ ਹੀ ਇਹ ਭਰਤੀ ਕਰੀ ਗਈ ਸੀ, ਉਹਨਾਂ ਦੇ ਵੀ ਤਨਖਾਹ ਇਸੇ ਤਰ੍ਹਾਂ ਦੇ ਦਿੰਦੇ ਸੀ। ਬਾਅਦ 'ਚ ਅਸੀਂ ਤਾਂ ਹੀ ਤਾਂ ਅਸੀਂ ਜਦੋਂ ID ਖਾਲੀ ਹੁੰਦੀ ਆ ਮੰਗ ਕੀਤੀ ਸੀ ਵੀ ਸਾਡੀ ਜਿਹੜੀ ਤਨਖਾਹ ਸਹੀ ਢੰਗ ਨਾਲ ਸਾਨੂੰ ਮਿਲਣ ਲੱਗ ਪਊਗੀ, ਪਰ ਇਹਨਾਂ ਨੇ ਕੋਈ ਵੀ ਉਸ ਤੇ ਗੌਰ ਨਹੀਂ ਕੀਤੀ।
ਹੁਣ ਤੁਸੀਂ ਕਸੂਰਵਾਰ ਕਿਹਨੂੰ ਮੰਨਦੇ ਹੋ? ਇਸ ਸਭ ਜਿਹੜਾ ਵੀ ਐਪੀਸੋਡ ਇਹ ਚੱਲ ਰਿਹਾ, ਜਿਹੜਾ ਕੁਝ ਹੋਇਆ, ਇਸ ਸਭ ਦੇ ਪਿੱਛੇ ਮੇਨ ਕਸੂਰਵਾਰ ਜਾਂ ਮੇਨ ਕਿਹਨੂੰ ਮੰਨਦੇ ਹੋ?
ਮੇਨ ਤਾਂ ਇਹੀ ਹੈ ਜੀ, ਜਿਹੜੀਆਂ ਸਰਕਾਰਾਂ ਵੱਡੇ ਵੱਡੇ ਵਾਅਦੇ ਕਰਦੀਆਂ ਵੀ ਅਸੀਂ ਤੁਹਾਨੂੰ ਸੱਤਾ 'ਚ ਆਉਣ ਤੋਂ ਪਹਿਲਾਂ ਰੁਜ਼ਗਾਰ ਦੇਵਾਂਗੇ, ਉਹਨਾਂ ਦੀ MLA ਵੀ ਪਹਿਲ ਦੇ ਆਧਾਰ ਤੇ ਜਿਹੜੇ ਬੰਦੇ ਰੱਖ ਰਹੇ ਆ, ਠੀਕ ਆ, ਸਿਫਾਰਸ਼ਾਂ ਲੱਗ ਜਾਂਦੀਆਂ। ਸਾਡੇ ਕੋਲ ਸਿਫਾਰਸ਼ਾਂ ਨਹੀਂ ਸੀ, ਅਸੀਂ ਪਹੁੰਚ ਕੀਤੀ MLA ਤੱਕ, MLA ਕਹਿੰਦਾ ਸਾਡੇ ਹਲਕੇ ਦੇ ਨਹੀਂ। ਕਸੂਰਵਾਰ ਤਾਂ ਬਈ ਵੱਧ ਤੋਂ ਵੱਡੇ ਪਹਿਲਾਂ ਸਰਕਾਰ ਹੀ ਆ ਜੀ, ਵੀ ਜਿਹੜੇ ਵੀ ਇਹਨਾਂ ਦੇ ਜਿਹੜੇ MLA ਆ ਉਹ ਸਿਫਾਰਸ਼ ਤੇ ਅਫਸਰਾਂ ਨੂੰ ਕਹਿ ਕੇ ਬੰਦੇ ਰੱਖੇ ਜਾਂਦੇ ਆ। ਹੁਣ ਐਕਸ਼ਨ ਸਾਹਿਬ ਸਾਡੇ ਜਿਹੜੇ ਉਹਨਾਂ ਨੇ SDO ਆ ਤੇ ਜਾਂ ਵੀ ਹੋਰ ਅਧਿਕਾਰੀ ਆ, ਉਹ ਹੁਣ ਜਿਹੜੇ ਬੰਦੇ ਰੱਖੇ ਗਏ ਆ ਉਹ MLA ਦੀ ਸਿਫਾਰਸ਼ ਤੇ ਰੱਖੇ ਗਏ ਆ। ਕਸੂਰਵਾਰ ਤੇ ਐਕਸ਼ਨ ਵੀ ਆ ਤੇ MLA ਵੀ ਆ। SC ਨੂੰ ਵੀ ਜਾ ਕੇ ਮਿਲਿਆ ਜੀ, ਮੈਂ SC ਤੱਕ ਵੀ ਮੰਗ ਕੀਤੀ ਸਾਡੇ ਐਸਸੀ ਨੂੰ ਹੈੱਡ ਆਫਿਸ ਚੰਡੀਗੜ੍ਹ 'ਚੋਂ ਫੋਨ ਆਇਆ ਵੀ ਇਹ ਜਿਹੜਾ ਮਸਲਾ ਤੁਹਾਡਾ ਵੀ ਇਹ ਹੱਲ ਕੀਤਾ ਜਾਵੇ, ਵੀ ਇਹ ਐਕਸ਼ਨ ਦੇ ਲੈਵਲ ਦਾ ਕੰਮ ਆ, ਐਕਸ਼ਨ ਹੀ ਕਰ ਸਕਦਾ। ਪਰ ਐਸਸੀ ਕੋਲ ਅਸੀਂ ਪਹੁੰਚ ਕੀਤੀ, ਸਾਡੇ ਕੋਲ ਲਾਈਟਰ ਵੀ ਹੈਗੀ ਐਸਸੀ ਦੀ। ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਤੁਹਾਨੂੰ ਪੂਰੇ ਵਿਸ਼ਵਾਸ ਦੇ ਦਿਵਾਉਣਾ, ਮੈਂ ਐਕਸ਼ਨ ਤੇ ਐਸਡੀਓ ਨੂੰ ਬੁਲਾ ਕੇ ਵੀ ਇੱਥੇ ਤੁਹਾਨੂੰ ਜਿਹੜਾ ਰਖਾਊਂਗਾ। ਪਰ ਉਹਨਾਂ ਨੇ ਸਾਨੂੰ ਇਹ ਨਹੀਂ ਪਤਾ ਵਿੱਚ ਅੰਦਰਲੀ ਗੱਲ ਕੀ ਆ ਕੀ ਨਹੀਂ ਕੀਤੀ ਉਹਨਾਂ ਨੇ, ਪਰ ਸਾਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ।
ਹੁਣ ਤੁਹਾਡੀ ਫਾਈਲ ਪਈ ਕਿੱਥੇ ਹੈ? ਹੁਣ ਤੁਹਾਡਾ ਜਿਹੜਾ ਕੇਸ ਆਏ ਲੱਗੇ ਇਹ ਕਿੱਥੇ ਤੱਕ ਪਹੁੰਚਿਆ, ਕੁਝ ਤੁਹਾਨੂੰ ਇਸ ਬਾਰੇ ਪਤਾ ਲੱਗਿਆ?
ਇਸ ਬਾਰੇ ਤਾਂ ਅਸੀਂ ਯੂਨੀਅਨ ਤੌਰ ਤੇ ਮਿਲਦੇ ਰਹੇ ਹਾਂ ਵੀ ਸਾਡਾ ਜਿਹੜਾ ਕੇਸ ਆ, ਵੀ ਸਾਡਾ ਜਿਹੜਾ ਆਹ ਵੀ ਆਈਡੀ ਚੜਾਉਣ ਦੀ ਮੰਗ ਕੀਤੀ ਸੀ, ਪਰ ਉਹਨਾਂ ਨੇ ਜਿਹੜਾ MLA ਦੇ ਕਹਿਣ ਤੇ ਨਿਸ਼ਾਨ ਸਿੰਘ ਤੇ ਜਗਮੋਹਨ ਸਿੰਘ ਛੱਡ ਕੇ ਗਿਆ ਸੀ ਤੇ ਨਿਸ਼ਾਨ ਸਿੰਘ ਦੀ ਆਈਡੀ ਜਿਹੜੀ ਚੜਾ ਦਿੱਤੀ ਆ। ਨਿਸ਼ਾਨ ਸਿੰਘ ਨੂੰ ਹਾਲਾਂਕਿ ਚਲੋ ਆਈਡੀ ਚੜਾਤੀ ਆ, ਉਹਨੂੰ ਪੰਪ ਆਪਰੇਟਰ ਦੀ ਪੋਸਟ ਉਹਦੀ ਬਣਦੀ ਸੀ, ਪਰ ਉਹਨਾਂ ਨੇ ਕੀ ਕੀਤਾ, ਉਸੇ ਸੀਟ ਤੇ ਰਮਨਦੀਪ ਕੁੜੀ ਦੇ ਨਾਂ ਤੇ ਜਿਹੜੀ ਸੀਟ ਸੀ ਉਸੇ ਹੀ ਸੀਟ ਤੇ ਉਹਨੂੰ ਉੱਥੇ ਰੱਖਿਆ ਹੋਇਆ। ਐਸਡੀਓ ਕਹਿੰਦਾ ਉਲਟਾ ਕਲਰਕਾਂ ਨੂੰ ਇਹ ਕਹਿ ਰਿਹਾ ਵੀ ਇਹਨੂੰ ਕੰਪਿਊਟਰ ਸਿਖਾਓ ਤੇ ਇਹਨੂੰ ਇੱਥੇ ਹੀ ਰੱਖਣਾ, ਕਿਸੇ ਦੀ ਤਾਕਤ ਨਹੀਂ ਵੀ ਇਹਨੂੰ ਹਟਾ ਜੀ ਇੱਥੋਂ ਤੇ ਅਸੀਂ ਇੱਥੇ ਹੀ ਭਰਤੀ ਕਰਨਾ। ਇਹਦੇ ਵਿੱਚ ਐਕਸ਼ਨ ਵੀ ਸਾਡਾ ਮਿਲਿਆ ਹੋਇਆ ਜੀ MLA ਦੇ ਨਾਲ ਤੇ MLA ਦੀ ਸਿਫਾਰਿਸ਼ ਤੇ ਰੱਖਿਆ ਹੋਇਆ ਜੀ।
ਹੁਣ ਤੁਹਾਡੀ ਮੰਗ ਕੀ ਆ, ਤੁਸੀਂ ਮੰਗ ਕੀ ਕਰਦੇ ਹੋ?
ਸਾਡੀ ਮੰਗ ਇਹੀ ਹੈ ਵੀ ਜਿਹੜੀ ਆਈਡੀ ਵੀ ਉੱਥੇ ਆਈਡੀਆਂ ਹੋਰ ਵੀ ਖਾਲੀ ਪਈਆਂ ਵੀ ਉਸ ਤੇ ਇਹਨੂੰ ਭਰਤੀ ਕੀਤਾ ਜਾਵੇ ਆਊਟਸੋਰਸ ਤੇ, ਤੇ ਇਹਨੂੰ ਉਸੇ ਹੀ ਜਿਹੜੀ ਸੀਟ ਤੇ ਮਿਲ ਜਾਵੇ ਤੇ ਸਾਨੂੰ ਇਹੀ ਵੀ ਸਾਡੇ ਤੇ ਬਿਹਤਰ ਹੋਊਗੀ ਵੀ ਇਹਨੂੰ ਭਰਤੀ ਉੱਤੇ ਕੀਤਾ ਜਾਵੇ। ਜੇ ਨਹੀਂ ਕਰਦੇ ਤੇ ਜਿਹੜਾ ਅਸੀਂ ਆਪਦੀ ਕਾਰਵਾਈ ਆ ਅੱਗੇ ਹੋਰ ਜਾਰੀ ਰੱਖਾਂਗੇ।
Thank you.
Hello.
Action ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜਸ ਗਰੇਵਾਲ ਗੱਲ ਕਰ ਰਹੇ ਹਾਂ ਬਾਈ ਜੀ, RMB television channel ਤੋਂ।
ਹਾਂਜੀ ਹਾਂਜੀ।
ਅੱਛਾ, ਇੱਕ ਨਾ ਬਾਈ ਜੀ ਇੱਕ ਮਸਲੇ ਤੇ ਤੁਹਾਡਾ ਪੱਖ ਲੈਣਾ ਸੀ। ਇੱਕ ਨਾ ਆਊਟਸੋਰਸ ਮੁਲਾਜ਼ਮ ਸੀ ਤੁਹਾਡੇ ਕੋਲੇ ਰਮਨਦੀਪ ਕੌਰ, ਤੇ ਉਹਨਾਂ ਨੂੰ ਕੱਢਿਆ ਗਿਆ ਆ।
ਅੱਛਾ ਜੀ।
ਉਹਨਾਂ ਦੇ ਇਲਜ਼ਾਮ ਇਹ ਨੇ ਕਿ ਸਾਨੂੰ ਕੱਢ ਕੇ MLA ਦੀ ਸਿਫਾਰਿਸ਼ ਦੇ ਉੱਪਰ ਜਿਹੜੇ ਆ ਉਹਨਾਂ ਦੇ ਨਜ਼ਦੀਕੀ ਰੱਖੇ ਗਏ ਆ ਬੰਦੇ, ਤੇ ਕੀ ਮਸਲਾ ਬਾਈ ਜੀ ਇਹ?
ਮੈਨੂੰ ਤਾਂ ਰੱਖਣ ਦਾ ਵੀ ਨਹੀਂ ਧਿਆਨ 'ਚ ਜੀ ਉਹਨਾਂ ਦਾ ਵੀ ਰੱਖਿਆ ਕਿਹਨੇ ਸੀਗਾ।
ਅੱਛਾ ਜੀ, ਰਮਨਦੀਪ
ਤੇ ਨਾ ਹੀ ਕੱਢਣ ਦਾ ਧਿਆਨ 'ਚ ਹੈ ਜੀ, ਕਿਉਂਕਿ ਸਬ ਡਿਵੀਜ਼ਨ ਲੈਵਲ 'ਤੇ ਤਾਂ ਮੇਬੀ ਹੋ ਸਕਦਾ ਹੈ ਜੀ, ਕਿਉਂਕਿ ਡਿਵੀਜ਼ਨ ਪੱਧਰ 'ਤੇ ਮੰਡਲ ਪੱਧਰ 'ਤੇ ਨਹੀਂ ਕੋਈ ਇਹਨਾਂ ਨੂੰ ਰੱਖਿਆ ਗਿਆ ਸੀ।
ਤੁਹਾਡੇ ਪੱਧਰ ਤੇ ਕੁਝ ਵੀ ਨਹੀਂ ਹੈਗਾ
ਨਹੀਂ ਨਹੀਂ ਨਹੀਂ।
ਨਾ? ਤੁਹਾਡੇ ਧਿਆਨ ਦੇ ਵਿੱਚ ਮਸਲਾ ਹੈ ਜਿਹੜੇ ਮਸਲੇ ਦੀ ਮੈਂ ਗੱਲ ਕਰ ਰਿਹਾ ਬਾਈ ਜੀ, ਤੁਹਾਡੇ ਕੋਲ ਇਹ ਆਏ ਹੋਣ, ਇਹ ਕਹਿੰਦੇ
ਮੇਰੇ ਕੋਲੇ ਆਏ ਹੈ ਜੀ, ਬਾਅਦ 'ਚ ਆ ਰਹੇ ਨੇ ਵੀ SDO ਸਾਹਿਬ ਨੇ ਸਾਨੂੰ ਜਵਾਬ ਦਿੱਤਾ।
ਹਾਂਜੀ।
ਬਟ ਉਹ ਮੈਂ ਤਾਂ SDO ਨੂੰ ਵੀ ਪੁੱਛਿਆ ਸੀ ਕੰਸਰਨ ਨੂੰ, ਉਹ ਕਹਿੰਦੇ ਜੀ ਨਾ ਹੀ ਸਾਡੇ ਕੋਲੇ ਕੋਈ ਇਹਨਾਂ ਨੂੰ ਰੱਖਿਆ ਹੋਇਆ ਸੀ, ਨਾ ਹੀ ਇਹਨਾਂ ਕੋਲੇ ਕੋਈ ਅਪਾਇੰਟਮੈਂਟ ਲੈਟਰ ਹੈ, ਨਾ ਕੁਛ ਹੈ ਜੀ।
ਪਰ ਇਹ ਹਾਜ਼ਰੀਆਂ ਅਟੈਂਡੈਂਸ ਵਗੈਰਾ ਜਿਹੜਾ ਉਹ ਸਭ ਦਿਖਾ ਰਿਹਾ ਵੀ ਅਸੀਂ ਇੱਥੇ।
ਉਹ ਦੇਖੋ ਤਾਂ ਹੁਣ ਸਰ ਗੱਲ ਇਹ ਹੈ ਜੀ, ਆਊਟਸੋਰਸ 'ਤੇ ਜਾਂ ਕੋਈ ਇਹਨਾਂ ਨੂੰ ਫਾਰ the time being ਕੋਈ ਰੱਖਿਆ ਹੋਣਾ SDO ਨੇ, ਕਿਉਂਕਿ ਇਹਦੇ ਬਾਰੇ SDO ਵੀ ਕਲੀਅਰ ਕੱਟ ਦੱਸ ਸਕਦਾ, ਕਿਉਂਕਿ ਮੇਰੇ ਆਉਣ ਤੋਂ ਪਹਿਲਾਂ ਇਹਨਾਂ ਨੂੰ ਹਟਾ ਦਿੱਤਾ ਗਿਆ ਸੀ।
ਅੱਛਾ ਜੀ। ਅੱਛਾ ਜੀ।
ਠੀਕ ਹੈ ਜੀ, ਮੇਰੇ ਕੋਲ ਇੱਕ ਦੋ ਵਾਰੀ ਆਏ ਆ, ਉਹਨਾਂ ਨੇ ਮੈਨੂੰ ਇਹੀ ਕਿਹਾ ਵੀ ਇੱਦਾਂ ਸਾਨੂੰ, ਫਿਰ SDO ਨੂੰ ਪੁੱਛਿਆ।
ਹਾਂਜੀ।
ਬਟ ਉਹਦੇ 'ਚ ਇਹੀ ਗੱਲ ਕਲੀਅਰ ਹੋਈ ਹੈ ਵੀ ਕੋਈ ਇਹਨਾਂ ਨੂੰ ਪਰ 2, 3, 4 ਮਹੀਨਿਆਂ ਲਈ ਰੱਖਿਆ ਸੀ, ਉਹ SDO ਕਹਿ ਰਿਹਾ।
ਅੱਛਾ ਜੀ। ਬਟ ਇਹ ਕਹਿੰਦੇ ਨੇ ਕਿ ਸਾਨੂੰ ਅਸੀਂ ਸਾਲ ਕੰਮ ਕੀਤਾ, ਸਾਨੂੰ ਜੀ ਜੋ 3 ਕੁ ਮਹੀਨੇ ਤਨਖਾਹ ਮਿਲੀ ਹੈ, ਬਾਕੀ ਹਜੇ ਸਾਨੂੰ 9 ਮਹੀਨੇ ਤਨਖਾਹ ਵੀ ਨਹੀਂ ਮਿਲੀ।
ਜੀ। ਸੈਲਰੀ ਦਾ ਤਾਂ ਜੀ ਨਾ ਹੀ ਆਪਣੇ ਨੂੰ ਇਹਨਾਂ ਨੇ ਕਦੇ ਕਿਹਾ ਜੀ ਮੈਨੂੰ।
ਅੱਛਾ ਜੀ।
ਜੀ।
ਤੇ ਇਹ ਜਿਹੜੇ ਇਹ ਇਲਜ਼ਾਮ ਲਾ ਰਹੇ ਨੇ ਵੀ MLA ਸਾਹਿਬ ਦੇ ਕਰੀਬੀ ਰੱਖ ਲਏ, ਸਾਨੂੰ ਨਹੀਂ ਰੱਖਿਆ, ਇਹਦੇ 'ਚ ਕਿੰਨਾ ਕੁ?
ਨਹੀਂ, ਕੋਈ ਰੱਖਣ ਨਹੀਂ ਜੀ, ਇਹ ਤਾਂ ਬੇਬੁਨਿਆਦ ਗੱਲਾਂ ਨੇ ਜੀ।
ਠੀਕ ਹੈ ਜੀ।